ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਬਹੁਤ ਹੀ ਅਹਿਮ ਵਿਸ਼ਾ ਗੱਲ ਕਰਨਾ ਚਾਹੁੰਦੇ ਹਾਂ ਅਸੀਂ ਧੰਨ ਬਾਪੂ ਲਾਲ ਬਾਦਸ਼ਾਹ ਡੇਰੇ ਦੇ ਬਾਰੇ ਵਿੱਚ। ਦੇਖੋ, ਇਹ ਡੇਰਾ ਜਿਹੜਾ ਹੈਗਾ, ਇਹ ਇੱਥੇ ਵਾਲਮੀਕ ਭਗਵਾਨ ਦਾ ਮੰਦਿਰ ਬਹੁਤ ਪੁਰਾਣਾ ਮੰਦਿਰ ਹੈ। ਜਦੋਂ ਧੰਨ ਗੁਰੂ ਲਾਲ ਨਾਥ ਜੀ ਉੱਨੀ ਸੌ ਅੱਸੀ ਦੇ ਵਿੱਚ ਇੱਥੇ nakodar ਆਏ ਹੈ ਤੇ ਉਹਨਾਂ ਨੇ ਇਸ ਜਗ੍ਹਾ ਨੂੰ ਦੋ ਸਾਲ ਰਹੇ ਇੱਥੇ, ਉਹ ਅੱਸੀ, ਇਕਿਆਸੀ, ਬਿਆਸੀ ਚ ਉੱਥੋਂ ਗਏ ਹੈਗੇ ਆ, ਤਿਰਾਸੀ ਚੁੱਗੀ ਚਲੇ ਗਏ ਹੈਗੇ ਆ। ਕਿਉਂਕਿ ਜਦੋਂ ਇੱਥੇ ਉਹ ਆਏ ਤਾਂ ਉਹਨਾਂ ਨੇ ਸਾਰੀ ਜਗ੍ਹਾ ਪੱਧਰੀ ਕਰਾਈ ਹੈਗੀ ਹੈ। ਇੱਥੇ ਭਗਵਾਨ ਵਾਲਮੀਕ ਮਹਾਰਾਜ ਦਾ ਨਿਸ਼ਾਨ ਸਾਹਿਬ ਲਾਇਆ ਤੇ ਇੱਥੇ ਉਹ ਚਾਹੁੰਦੇ ਸੀਗੇ ਕਿ ਵਾਲਮੀਕ ਮੰਦਿਰ ਬਣਾ ਕੇ ਇਹਨੂੰ ਸਾਰਾ ਇਹਦਾ ਸੁੰਦਰੀਕਰਨ ਕੀਤਾ ਜਾਵੇ ਹੈਗਾ। ਉਹਨਾਂ ਦਿਨਾਂ ਦੇ ਵਿੱਚ guru gyan nath ji ਮਹਾਰਾਜ ਜਿਹੜੇ ਸਨ, ਉਹ ਬਹੁਤ ਵੱਡੀ ਇੱਕ ਭਜਨ ਵਾਲੀ ਮੂਰਤੀ ਸਨ ਤੇ ਉਹਨਾਂ ਨੇ ਗੁਰੂ ਸਨ ਉਹਨਾਂ ਦੇ ਉਹ। ਤੇ guru gyan nath ji ਮਹਾਰਾਜ ਕਹਿੰਦੇ ਕਿ ਜਿਹੜੇ ਸ਼ਹਿਰ ਦੇ ਵਿੱਚ ਨਹੀਂ ਰਹਿਣਾ, ਤੂੰ ਪਿੰਡ 'ਚ ਰਹਿਣਾ ਹੈਗਾ, ਤੇ ਇਸ ਕਰਕੇ ਤੂੰ ਉਹ ਡੇਰਾ ਛੱਡ ਦੇ ਹੈਗਾ। ਤਾਂ ਗੁਰੂ ਲਾਲ ਨਾਥ ਜੀ ਮਹਾਰਾਜ ਉੱਨੀ ਸੌ ਤਿਰਾਸੀ ਦੇ ਵਿੱਚ nakodar ਛੱਡ ਕੇ ਤੇ ਉਹ ਘੁੱਗੀ ਆ ਗਿਆ, ਇੱਥੇ ਉਹਨਾਂ ਨੇ ਆਸ਼ਰਮ ਬਣਾਇਆ। ਤੇ ਦੋ ਹਜ਼ਾਰ ਚਾਰ ਦੇ ਵਿੱਚ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਇੱਥੇ ਬਾਪੂ ਲਾਲ ਬਾਦਸ਼ਾਹ ਦੀ ਸਮਾਧ ਹੈਗੀ ਹੈ ਤੇ ਚਲੋ ਉੱਥੇ ਨਾਲ ਵਾਲਮੀਕ ਮੰਦਿਰ ਹੀ ਬਣਵਾਉਣੇ ਹੈਗੇ ਆ। ਲਗਭਗ ਇੱਕ ਸਾਲ ਮੈਂ ਇੱਥੇ ਦੋ ਕਮਰੇ ਬਣਾਏ ਹੈਗਾ ਤੇ ਫਿਰ ਮੇਰਾ ਵਾਲਮੀਕ ਭਗਵਾਨ ਦਾ ਲੈਂਟਰ ਪਾਉਣਾ ਸੀਗਾ ਤੇ ਉਹਨਾਂ ਦਿਨਾਂ ਦੇ ਵਿੱਚ ਮੈਂ ਕੈਨੇਡਾ ਚਲਾ ਗਿਆ ਦੋ ਹਜ਼ਾਰ ਛੇ ਦੇ ਵਿੱਚ ਹੈਗਾ। ਦੋ ਸਾਲ ਮੈਂ ਰਿਹਾ ਉੱਥੇ ਹੈਗਾ, ਕੰਮ ਕੀਤਾ ਮੈਂ, ਦੋ ਕਮਰੇ ਬਣਵਾਏ ਹੈਗਾ। ਤੇ ਹੁਣ ਦੱਸਦੇ ਕਿ ਉੱਥੇ ਭਗਵਾਨ ਵਾਲਮੀਕ ਮੰਦਿਰ ਦਾ ਜਿਹੜਾ ਹੈ ਕੰਧ ਜਿਹੜੀ ਹੈਗੀ ਆ ਉਹ ਕੱਢਦੇ ਪਏ ਹੈਗੇ ਆ ਤੇ ਵਾਲਮੀਕ ਮੰਦਿਰ ਦੀ ਕੰਧ ਅਲੱਗ ਕਰਦੇ ਪਏ ਹੈਗੇ ਆ ਤੇ ਬਾਪੂ ਲਾਲ ਬਾਦਸ਼ਾਹ ਡੇਰਾ ਅਲੱਗ ਕੀਤਾ ਜਾ ਰਿਹਾ ਹੈਗਾ। ਇਹੋ ਜਿਹਾ ਕਾਰਜ ਅਸੀਂ ਬਰਦਾਸ਼ਤ ਨਹੀਂ ਕਰਦੇ। ਕਿਉਂਕਿ ਕਿਉਂ ਨਹੀਂ ਕਰਦੇ ਹੈਗਾ? ਕਿਉਂਕਿ ਦੇਖੋ, ਬਾਪੂ ਲਾਲ ਬਾਦਸ਼ਾਹ ਵੀ ਵਾਲਮੀਕ ਮੰਦਿਰ ਤੇ ਰਹਿੰਦੇ ਰਹੇ ਹੈਗੇ, ਕਿਉਂਕਿ ਸਾਡਾ ਬਚਪਨ ਜਿਹੜਾ ਹੈ ਗੁਰੂ ਲਾਲ ਨਾਥ ਨਾਲ ਰਿਸ਼ੀ ਨਗਰ ਗੁਜ਼ਰਿਆ ਹੈਗਾ। ਅਸੀਂ ਬਹੁਤ ਰਿਸ਼ੀ ਨਗਰ ਜਾਂਦੇ ਰਹੇ ਹਾਂ, ਬਾਪੂ ਜੀ ਦੇ ਵੀ ਦਰਸ਼ਨ ਕਰਦੇ ਰਹੇ ਹੈਗੇ ਆ। ਪਰ ਹੰਸਰਾਜ ਹੰਸ ਦੋ ਹਜ਼ਾਰ ਛੇ ਚ ਆਏ, ਜਦੋਂ ਮੈਂ ਕੈਨੇਡਾ ਚਲਾ ਗਿਆ ਤੇ ਇਹਨਾਂ ਨੇ ਜਿਹੜੇ ਦੂਸਰੇ ਬੰਦੇ ਨੇ ਹੰਸਰਾਜ ਨੂੰ ਲੈ ਆਂਦਾ ਇੱਥੇ ਹੈਗਾ ਹੈਗਾ। ਪਰ ਹੰਸ ਨੇ ਉੱਥੇ ਦਸ ਪੈਸੇ ਨਹੀਂ ਲਾਏ ਉਸ ਵਾਲਮੀਕ ਮੰਦਿਰ ਤੇ ਹੈਗਾ, ਜਿਹਦੀ ਨੀਂਹ ਪੱਥਰ ਗੁਰੂ ਲਾਲ ਨਾਥ ਨੇ ਉੱਨੀ ਸੌ ਅੱਸੀ ਦੇ ਵਿੱਚ ਰੱਖੀ ਹੈਗਾ ਹੈਗਾ। ਅਟਵਾਲ ਸਾਹਿਬ ਜਦੋਂ ਐਮਪੀ ਬਣੇ ਆ, ਦੋ ਲੱਖ ਰੁਪਈਆ ਉਹਨਾਂ ਨੇ ਵੀ ਉੱਥੇ ਦਿੱਤਾ ਹੈਗਾ ਉਸ ਮੰਦਿਰ ਨੂੰ ਹੈਗਾ। ਦੋ ਢਾਈ ਲੱਖ ਰੁਪਈਆ ਆਪਾਂ ਲਾਇਆ ਉਸ ਮੰਦਿਰ ਤੇ ਹੈਗਾ ਹੈਗਾ। ਉਸ ਤੋਂ ਬਾਅਦ ਹੰਸ ਤੇ ਬਹਿਣ ਤੋਂ ਬਾਅਦ ਅਸੀਂ ਉੱਥੇ ਕੋਈ ਪੈਸਾ ਨਹੀਂ ਲਾਇਆ, ਨਾ ਮੈਂ ਕਦੀ ਗਿਆ ਹੀ ਉੱਥੇ ਹੈਗਾ, ਕਿਉਂਕਿ ਹੰਸ ਵੀ ਚਲੋ ਭਗਵਾਨ ਨੂੰ ਮੰਨਦਾ ਹੈ ਕਿ ਅਗਰ ਚਲੋ ਸ਼ਾਇਦ ਹੋ ਸਕਦਾ ਬਣਾ ਦੂਗਾ। ਪਰ ਹੁਣ ਮੈਨੂੰ ਲੱਗਿਆ ਪਤਾ ਜੋ ਕੁਛ ਉੱਥੇ ਹੋ ਰਿਹਾ ਹੈਗਾ ਬਹੁਤ ਕ- ਮਾੜਾ ਹੋ ਰਿਹਾ ਹੈਗਾ ਕਿ ਤੁਸੀਂ ਵਾਲਮੀਕ ਮੰਦਰ ਨੂੰ ਦੀਵਾਰ ਕਰਦੇ ਹੋ ਹੈਗਾ ਤੇ ਬਾਪੂ ਨੂੰ ਦੀਵਾਰ ਕਰ ਦਿਓ। ਬਾਪੂ ਨੇ ਦੀਵਾਰਾਂ ਢਾਈਆਂ ਸੀਗੀਆਂ। ਬਾਪੂ ਜੀ ਸਾਰੀ ਜ਼ਿੰਦਗੀ ਵਾਲਮੀਕ ਮੰਦਰ ਤੇ ਰਹੇ ਹੈਗੇ। ਜਦੋਂ ਵੀ ਮੈਂ ਜਾਣਾ ਹੈਗਾ ਤਾਂ ਉਹਨਾਂ ਨੇ ਵਾਲਮੀਕ ਮੰਦਰ ਰਿਸ਼ੀ ਨਗਰ ਵਾਲਾ ਥੜੇ ਤੇ ਬੈਠਾ ਹੋਣਾ, ਮੰਦਰ ਦੇ ਮੋਹਰੇ ਬੈਠਾ ਹੋਣਾ ਹੈਗਾ ਤੇ ਉੱਥੋਂ ਸ਼ੋਭਾ ਯਾਤਰਾ ਵੀ ਕੱਢਦੇ ਹੈਗੇ ਆ, ਨਾਲੇ ਸਾਰੇ ਉੱਥੇ ਵਾਲਮੀਕੀ ਹੈਗੇ ਆ।
ਹਰ ਸਾਲ ਸ਼ੋਭਾ ਯਾਤਰਾ।
ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਜਦੋਂ ਅਸੀਂ ਸੁਣਦੇ ਹੈਗੇ ਆ ਤਾਂ ਸਾਡੇ ਮਨ ਨੂੰ ਲੱਗਦਾ ਹੈ ਕਿ ਸ਼ਾਇਦ ਅਸੀਂ ਪੱਕੇ ਮੁਸਲਮਾਨ ਬਣ ਗਏ ਹੈਗੇ ਆ। ਪਰ ਨਮਾਜ਼ਾਂ ਰਹਿ ਗਈਆਂ ਪੜ੍ਹਨ ਵਾਲੀਆਂ, ਉਹ ਵੀ ਪੜ੍ਹ ਲਓ ਫਿਰ, ਹੋਰ ਸਭ ਕੀ ਉਹ ਕਹਿ ਸਕਦੇ ਹੈਗੇ ਆ। ਤੇ ਇਸ ਕਰਕੇ ਜਿਹੋ ਜਿਹੀਆਂ ਹਰਕਤਾਂ ਕਰਦੇ ਆ ਠੀਕ ਨਹੀਂ ਹੈਗਾ। ਦੇਖੋ ਉੱਥੇ ਕਿੰਨਾ ਪੈਸਾ ਲਾਇਆ ਤੇ ਇਹਨਾਂ ਨੇ ਵਾਲਮੀਕ ਮੰਦਿਰ ਤੇ ਦਸ ਪੈਸੇ ਨਹੀਂ ਲਾਏ ਹੈਗਾ ਹੈਗਾ। ਪਿਛਲੇ ਦਿਨੀ ਵੀ ਮੈਂ ਕਿਹਾ ਹੈਗਾ ਕਿ ਮੈਂ ਚਾਹਣਾ ਕਿ ਵਾਲਮੀਕ ਮੰਦਿਰ ਤੇ ਦਸ ਵੀਹ ਲੱਖ ਰੁਪਈਆ ਲਾਵਾਂ, ਉਹਨੂੰ ਵਧੀਆ ਬਣਾਵਾਂ ਕਿ ਸਾਡੇ ਗੁਰੂ ਲਾਲ ਨਾਥ ਮਹਾਰਾਜ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ ਉੱਨੀ ਸੌ ਅੱਸੀ ਦੇ ਵਿੱਚ। ਚਾਲੀ ਪੰਤਾਲੀ ਸਾਲ ਹੋ ਗਏ ਇਹਨੂੰ ਹੈਗਾ। ਤੇ ਦੋ ਹਜ਼ਾਰ ਚਾਰ ਦੇ ਵਿੱਚ ਉਦੋਂ ਭੂਸ਼ਣ ਪ੍ਰਧਾਨ ਸੀ, ਸਾਰੇ ਮਹੱਲੇ ਮਹੱਲੇ ਦੇ ਲੋਕ ਬੁਲਾਏ, ਸਾਰੇ ਮੈਂ ਐਮਸੀ ਬੁਲਾਏ। ਉਦੋਂ ਵੀ ਮੈਂ ਕਿਹਾ ਸੀਗਾ ਕਿ ਵੀ ਅਸੀਂ ਵਾਲਮੀਕ ਮੰਦਿਰ ਦੀ ਡਿਵੈਲਪਮੈਂਟ ਕਰਨਾ ਚਾਹੁੰਦੇ ਹੈਗੇ ਆ ਤੇ ਉਹਨਾਂ ਦੇ ਨਾਲ ਕੀਤੀ ਵੀ। ਅਸੀਂ ਦੋ ਕਮਰੇ ਬਣਾਏ ਉੱਥੇ, ਇੱਕ ਸਮਾਨ ਰੱਖਣ ਵਾਸਤੇ ਹੈਗਾ, ਇੱਕ ਉੱਦਾਂ ਕਮਰਾ ਬਣਾਇਆ ਰਹਿਣ ਵਾ ਬਹਿਣ ਵਾਸਤੇ ਹੈਗਾ। ਉਹਨਾਂ ਕਮਰਿਆਂ ਤੇ ਵੀ ਉਹਨਾਂ ਨੇ ਕਬਜ਼ਾ ਕੀਤਾ ਹੋਇਆ। ਤੇ ਵਿਚਾਰ ਹੈਗੀ ਆ ਕਿ ਇਹੋ ਜਿਹੇ ਕੰਮ ਠੀਕ ਨਹੀਂ, ਸ਼ੋਭਾ ਨਹੀਂ ਦਿੰਦੇ ਹੈਗੇ। ਤੇ ਆਪਾਂ ਤੇ ਚਾਹੁੰਦੇ ਆ ਵਾਲਮੀਕ ਮੰਦਿਰ ਦੀ ਵੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਮਹੱਲੇ ਵਾਲਿਆਂ ਦੀ ਵੀ ਸੁਣਾਈ ਹੋਣੀ ਚਾਹੀਦੀ ਹੈ। ਕਿਉਂਕਿ ਦੇਖੋ ਜੇ ਆਪਾਂ ਭਾਈਚਾਰਾ ਨਾਰਾਜ਼ ਕਰਕੇ ਆਪਣਾ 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 ਕਰ ਲਵਾਂਗੇ, ਦੋ ਚਾਰ ਬੰਦਿਆਂ ਦਾ ਕਰਕੇ ਹੈਗਾ, ਤੇ ਕਿੱਦਾਂ ਚੱਲੂਗਾ ਹੈਗਾ ਹੈਗਾ ਸਮਾਜ? ਇਸ ਕਰਕੇ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਥੋੜਾ ਸਮਝਦਾਰ ਨਾਲ ਚੱਲੋ, ਅਕਲ ਨਾਲ ਚੱਲੋ। ਜੇਕਰ ਤੁਸੀਂ ਵਾਲਮੀਕ ਮੰਦਿਰ ਨੂੰ ਦੀਵਾਰ ਕਰੋਗੇ, ਆਪਾਂ ਤੁਹਾਡੇ ਖਿਲਾਫ ਹਾਂ। ਜੈ ਵਾਲਮੀਕ।
ਬਹੁਤ ਬਹੁਤ ਅੱਛਾ।